ਝੋਨੇ ਦੀ ਅਗੇਤੀ ਕਿਸਮ 1509 ਬਾਸਮਤੀ ਦੀ ਆਮਦ ਕਈ ਥਾਵਾਂ ਤੇ ਮੰਡੀਆਂ ਦੇ ਵਿੱਚ ਸ਼ੁਰੂ ਹੋ ਗਈ ਹੈ ਤੇ ਇਸੇ ਦੇ ਚਲਦੇ ਮਾਛੀਵਾੜਾ ਦਾਣਾ ਮੰਡੀ ਦੇ ਵਿੱਚ ਵੀ ਇਸ ਦੀ ਆਮਦ ਹੋ ਗਈ ਹੈ ਤੇ ਇਸ ਦਾ ਰੇਟ ਕਾਫੀ ਘੱਟ ਮਿਲਣ ਦੇ ਕਾਰਨ ਕਿਸਾਨ ਮਾਯੂਸ ਵੀ ਨਜ਼ਰ ਆ ਰਹੇ ਨੇ। ਅੱਜ ਸਮਰਾਲਾ ਦਾ ਇੱਕ ਕਿਸਾਨ ਦਾਣਾ ਮੰਡੀ ਦੇ ਵਿੱਚ ਆਪਣੀ ਫਸਲ ਵੇਚਣ ਦੇ ਲਈ ਆਇਆ ਤਾਂ ਉਸ ਨੂੰ ਰਾਈਸ ਮਿਲ ਵੱਲੋਂ 2551 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਖਰੀਦਿਆ ਗਿਆ। ਤੇ ਇਸ ਮੌਕੇ ਕਿਸਾਨ ਨੇ ਦੱਸਿਆ ਕਿ ਉਸਨੇ ਝੋਨੇ ਦੀ ਅਗੇਤੀ ਕਿਸਮ ਦੀ ਸਿੱਧੀ ਬਿਜਾਈ ਕੀਤੀ ਸੀ ਤੇ ਇਸ ਨਾਲ ਪਾਣੀ ਦੀ ਵੀ ਕਾਫੀ ਬਚਤ ਹੋਈ ਹੈ ਤੇ ਗਰਮੀ ਜ਼ਿਆਦਾ ਪੈਣ ਕਾਰਨ ਝੋਨੇ ਦਾ ਝਾੜ ਘੱਟ ਨਿਕਲਿਆ ਹੈ ਤੇ ਉਸ ਦਾ ਆਰਥਿਕ ਨੁਕਸਾਨ ਉਸ ਨੂੰ ਹੁਣ ਝੱਲਣਾ ਪੈ ਰਿਹਾ ਹੈ।
ਭਾਅ ਠੀਕ ਹੈ ਜੀ, ਪਿਛਲੇ ਸਾਲ ਨਾਲੋਂ ਬਹੁਤ ਮੰਦਾ ਹੈ। ਪਿਛਲੇ ਸਾਲ ਮੈਂ 3300 ਨੂੰ ਵੇਚ ਕੇ ਗਿਆ ਇੱਥੇ ਇਸੇ ਮੰਡੀ ਦੇ ਵਿੱਚ।
ਐਤਕੀ ਪਾਣੀ ਬਹੁਤ ਘੱਟ ਹੈ ਜੀ। ਇਹਨਾਂ ਝਾੜ ਵੀ ਕੀ ਨਿਕਲਿਆ, ਕੋਈ ਫਰਕ ਹੈ ਝਾੜ ਪਿਛਲੇ ਨਾਲੋਂ?
ਐਤਕੀ ਬਹੁਤ ਘੱਟ ਹੈ। ਝਾੜ ਟੈਂਪਰੇਚਰ ਹਾਈ ਕਰਕੇ ਥੋੜਾ ਝਾੜ ਦਾ ਫਰਕ ਹੈ ਇਸ ਵਾਰ।
ਝਾੜ ਵੀ ਘੱਟ ਨਿਕਲਿਆ।
ਝਾੜ ਘੱਟ ਨਿਕਲ ਰਿਹਾ ਬਹੁਤ।
ਕੀ ਸਰਕਾਰ ਨੂੰ ਕੀ ਮੰਗ ਕਰਨਾ ਚਾਹੁੰਦੇ ਹੋ ਤੁਸੀਂ?
ਸਰਕਾਰ ਨੂੰ ਮੰਗ ਇਹੀ ਹੈ ਵੀ ਸਰਕਾਰ ਕਹਿੰਦੀ ਹੈ ਫਸਲਾਂ ਦੇ ਬਦਲ ਕਰੋ, ਬਦਲ ਕਰੋ, ਝੋਨੇ ਦਾ ਘੱਟ ਪਾਣੀ ਵਾਲੀਆਂ ਫਸਲਾਂ ਬੀਜੋ। ਜਦ ਹੁਣ ਇਹਦਾ ਰੇਟ ਨਹੀਂ ਹੋਊਗਾ ਤਾਂ ਜ਼ਿਮੀਂਦਾਰ ਕੀ ਹੋਰ ਬੀਜੂਗਾ, ਦੂਸਰੀ ਫਸਲ ਕੀ ਬੀਜੂਗਾ? ਆਮ ਪਰਮਲ ਝੋਨਾ ਹੀ ਲਾਊਗਾ ਜ਼ਿਮੀਂਦਾਰ ਫਿਰ।
ਤੁਸੀਂ ਇਹਦੀ ਬਿਜਾਈ ਕਿਸ ਤਰ੍ਹਾਂ ਕੀਤੀ ਸੀ?
ਬਾਸਮਤ ਅਸੀਂ ਸਿੱਧੀ ਬਿਜਾਈ ਕਰੀ ਹੈ ਜੀ।
ਉਹਨਾਂ ਦਾ ਪਾਣੀ ਦੀ ਬੱਚਤ ਕਾਫੀ ਹੋਈ ਹੈ ਜੀ।
ਪਾਣੀ ਦੀ ਬੱਚਤ ਕਾਫੀ ਹੋਈ ਹੈ, ਪਰ ਟੈਂਪਰੇਚਰ ਹਾਈ ਰਹਿਣ ਕਰਕੇ ਥੋੜਾ ਪ੍ਰੋਬਲਮ, ਝਾੜ ਘੱਟ ਰਿਹਾ।
ਝਾੜ ਘੱਟ ਰਿਹਾ।
ਇਸ ਮੌਕੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਮੋਹਿਤ ਕੁੰਦਰਾ ਨੇ ਦੱਸਿਆ ਕਿ ਬਾਸਮਤੀ ਐਕਸਪੋਰਟ ਕਰਨ ਦੇ ਜੋ ਕੇਂਦਰ ਸਰਕਾਰ ਨੇ ਨਿਯਮ ਬਣਾਏ ਨੇ, ਉਹ ਸਰਾਸਰ ਗਲਤ ਨੇ। ਇਸ ਕਾਰਨ ਇਹ ਬਾਹਰਲੇ ਦੇਸ਼ਾਂ ਦੇ ਵਿੱਚ ਨਹੀਂ ਜਾ ਸਕਦੀ ਤੇ ਭਾਰਤ ਵਿੱਚ ਇਸ ਦਾ ਰੇਟ ਘੱਟ ਹੈ। ਉਹਨਾਂ ਕਿਹਾ ਹੈ ਕਿ ਸਰਕਾਰ ਨੂੰ ਸ਼ੈਲਰ ਉਦਯੋਗ ਤੇ ਕਿਸਾਨਾਂ ਨੂੰ ਬਚਾਉਣ ਦੇ ਲਈ ਐਕਸਪੋਰਟ ਦੇ ਨਿਯਮ ਠੀਕ ਕਰਨੇ ਪੈਣਗੇ, ਤਾਂ ਹੀ ਇਹ ਫਸਲ ਮੰਡੀਆਂ ਦੇ ਵਿੱਚ ਵਾਜਬ ਰੇਟ ਤੇ ਵਿਕ ਸਕੇਗੀ।
ਬਹੁਤ ਹੀ ਜ਼ਿਆਦਾ ਖੁਸ਼ੀ ਦੀ ਗੱਲ ਆ ਜੀ, ਜਿਸ ਚੀਜ਼ ਦਾ ਇੰਤਜ਼ਾਰ ਅਸੀਂ 6 ਮਹੀਨੇ ਰੁਕ ਕੇ ਕਰਦੇ ਹਾਂ, ਤਾਂ ਬੜਾ ਭਾਗਾਂ ਵਾਲਾ ਦਿਨ ਆ ਕਿ ਅੱਜ ਇਹਦੀ ਸ਼ੁਰੂਆਤ ਹੋਈ ਹੈ ਔਰ ਇਹ ਸਾਡੇ ਬਾਂਸਲ ਸਾਹਿਬ ਦੀ ਦੁਕਾਨ ਤੋਂ ਬਾਸਮਤੀ 1509 ਅੱਜ ਆਈ ਆ, ਜਿਹਦੀ ਕਿ ਖੁੱਲ੍ਹੀ ਬੋਲੀ ਕਰਾਈ ਗਈ ਆ, ਜਿਹਦਾ ਰੇਟ 2551 ਦੇ ਵਿੱਚ ਇਹ ਢੇਰੀ ਵਿਕੀ ਹੈ ਜੀ।
ਪਹਿਲਾਂ ਕਿੰਨਾ ਰੇਟ ਸੀਗਾ ਜੀ?
ਪਿਛਲੀ ਵਾਰ ਮੰਦੀ ਦਾ ਕਾਰਨ ਕੀ ਸੀ ਬਸ?
ਪਿਛਲੀ ਵਾਰ ਮੰਦੇ ਦਾ ਕਾਰਨ ਕੁਛ ਜੋ ਜਿੰਨੇ ਵੀ ਸਾਡੇ ਬਾਸਮਤੀ ਵਾਲੇ ਵੀਰ ਨੇ, ਇਹਨਾਂ ਨੂੰ ਸ਼ਾਇਦ ਮੇਰਾ ਖਿਆਲ ਜੋ ਐਕਸਪੋਰਟ ਦੀ ਪ੍ਰੋਬਲਮ ਕਾਫੀ ਆਈ ਆ। ਸਰਕਾਰ ਦੀਆਂ ਜੋ ਨੀਤੀਆਂ ਨੇ, ਉਹਨਾਂ ਦਾ ਫਰਕ ਫਸਲਾਂ 'ਤੇ ਵੀ ਦੇਖਣ ਨੂੰ ਮਿਲੂਗਾ। ਇਹ ਤਾਂ ਤੁਸੀਂ ਬਾਸਮਤੀ ਦੇ ਜੇ ਸ਼ੁਰੂਆਤ ਆ, ਇਹ ਤਾਂ ਅੱਗੇ ਅੱਗੇ ਜਾ ਕੇ ਮੇਰਾ ਖਿਆਲ ਹੋਰ ਵੀ ਮੰਦੀ ਆ ਸਕਦੀ ਹੈ, ਕਿਉਂਕਿ ਜਿਵੇਂ ਜਿਵੇਂ ਕੌਮਾਂਤਰੀ ਜੋ ਵੀ ਸਾਡਾ ਇੰਟਰਨੈਸ਼ਨਲ ਮਾਰਕੀਟ ਆ, ਉਹਦੇ ਵਿੱਚ ਬਾਸਮਤੀ ਬਹੁਤ ਮੰਦੀ ਜਾ ਰਹੀ ਹੈ ਜੀ। ਉਹਦੇ ਕਾਰਨ ਇਹ ਇਸ ਵਾਰ ਹਰੇਕ ਮੇਰਾ ਆਪਦਾ ਜੋ ਮੈਨੂੰ ਲੱਗ ਰਿਹਾ ਕਿ ਆਉਣ ਵਾਲੀਆਂ ਫਸਲਾਂ ਨੂੰ ਵੀ ਦਿੱਕਤ ਆਊਗੀ।
ਇਹ ਸਿੱਧੀ ਬਿਜਾਈ ਸੀ ਕੀ ਸੀ?
ਇਹ ਸਿੱਧੀ ਬਿਜਾਈ ਸੀ ਜੀ। ਬਾਜੀ।
ਤੇ ਮੰਡੀ ਨੂੰ ਲੈ ਕੇ ਕਿੱਦਾਂ ਦੇ ਪ੍ਰਬੰਧ ਹੁਣ ਤੁਹਾਡੇ?
ਮੰਡੀ ਨੂੰ ਲੈ ਕੇ ਜੀ ਅੱਜ ਸ਼ੁਰੂਆਤ ਹੋਈ ਆ। ਮੰਡੀ ਨੂੰ ਲੈ ਕੇ ਯੂਨੀਅਨ ਤਾਂ ਹਮੇਸ਼ਾ ਹੀ ਪੱਬਾਂ ਭਾਰ ਹੁੰਦੀਆਂ ਨੇ।
ਦੇਖੋ ਜੀ, ਸੀਜ਼ਨ ਸ਼ੁਰੂਆਤ ਹੋਈ ਹੈ। ਰੱਬ ਦੇ ਚਰਨਾਂ 'ਚ ਬੇਨਤੀ ਕਰਕੇ ਅਰਦਾਸ ਕਰਦੇ ਹਾਂ ਵੀ ਸਾਰਿਆਂ ਲਈ ਇਹ ਬਹੁਤ ਵਧੀਆ ਸੀਜ਼ਨ ਆਵੇ, ਜ਼ਿਮੀਂਦਾਰ ਲਈ ਵੀ, ਆੜ੍ਹਤੀਆਂ ਲਈ ਵੀ ਤੇ ਸ਼ੈਲਰ ਵਾਲਿਆਂ ਲਈ ਵੀ। ਪੋਜੀਸ਼ਨ ਥੋੜ੍ਹੀ ਜਿਹੀ ਇਸ ਵਾਰ ਜਿਹੜੀ ਕਿ ਐਕਚੁਅਲੀ ਕੀ ਹੈ ਕਿ ਐਕਸਪੋਰਟ ਦੇ ਵਿੱਚ ਕੀ ਹੈ ਕਿ ਮਾਲ ਬਹੁਤ ਜ਼ਿਆਦਾ ਨਹੀਂ ਜਾ ਰਹੇ, ਘੱਟ ਜਾ ਰਹੇ ਹੈ।
ਮੈਕਰੋ ਲੈਵਲ ਦੇ ਫੈਕਟਰਸ ਜਿਹੜੇ ਬਹੁਤ ਜ਼ਿਆਦਾ ਇਨਵੋਲਵਡ ਨੇ, ਉਹ 'ਚ ਕੀ ਹੈ ਕਿ ਇਜ਼ਰਾਈਲ, ਹਮਾਸ, ਪੈਲਸਤੀਨ ਦਾ ਜਿਹੜੀ ਲੜਾਈ ਦਾ ਮਾਹੌਲ ਬਣਿਆ ਹੋਇਆ, ਉਹਦੇ ਕਰਕੇ ਸਾਡਾ ਰੂਟ ਬੰਦ ਹੋਣ ਕਰਕੇ ਜਿਹੜੇ ਕਿ ਐਕਸਟਰਨਲ ਫੈਕਟਰਸ ਤੇ ਜਿਹੜੇ ਪ੍ਰਾਈਸਿਸ ਨੇ, ਓਵਰਹੈਡ ਐਕਸਪੈਂਸਸ ਇੰਨੇ ਜ਼ਿਆਦਾ ਵੱਧ ਗਏ ਨੇ, ਉਹਦੇ ਕਰਕੇ ਕੀ ਆ ਕੋਈ ਪੜਤੇ 'ਚ ਨਹੀਂ ਆ ਰਿਹਾ। ਸੈਕੰਡਲੀ, ਬਹੁਤ ਵੱਡਾ ਇੱਕ ਜਿਹੜਾ ਫੈਕਟਰ ਹੈ ਕਿ ਆਪਣੀ ਜਿਹੜੀ ਗਵਰਨਮੈਂਟ ਨੇ ਇਹਦੇ ਵਿੱਚ MEP, minimum base price, ਇੱਕ ਐਕਸਪੋਰਟ ਪ੍ਰਾਈਸ ਰੱਖਿਆ ਹੋਇਆ, which is $950। $950 ਚ ਇਹ ਮਾਲ ਜਿਹੜੇ ਕਿ ਹੁਣ ਚਾਵਲ ਅਸੀਂ ਪੀੜ ਕੇ ਜਦੋਂ ਬਣਾ ਰਹੇ ਹਾਂ, 950 ਦੀ ਬ੍ਰੈਕਟ ਚ ਆ ਹੀ ਨਹੀਂ ਰਹੇ, ਉਹ ਤੋਂ ਘੱਟ ਆ ਰਹੇ ਆ। ਇਸ ਲਈ ਇਹ ਐਕਸਪੋਰਟੇਬਲ ਹੀ ਨਹੀਂ ਰਹੀ ਚੀਜ਼ because of the government's policy. ਇਸ ਕਰਕੇ ਸਾਡੀ ਗਵਰਨਮੈਂਟ ਨੂੰ ਬੇਨਤੀ ਹੈ, ਅੱਜ ਵੀ ਮੀਟਿੰਗ ਹੈ, ਪ੍ਰਹਲਾਦ ਜੋਸ਼ੀ ਜੀ ਜਿਹੜੇ ਆਪਣੇ ਫੂਡ ਮਿਨਿਸਟਰ ਨੇ, ਉਹਨਾਂ ਨਾਲ ਅੱਜ ਵੀ ਮੀਟਿੰਗ ਹੈ। ਉਹਨਾਂ ਨੂੰ ਪੰਜਾਬ ਤੇ ਹਰਿਆਣਾ ਦੇ ਜਿਹੜੇ ਰਾਈਸ ਮਿਲਰ ਐਸੋਸੀਏਸ਼ਨ ਹੈ, ਐਕਸਪੋਰਟ ਜਿਹੜਾ ਕੌਂਸਲ ਹੈ, ਉਹਨਾਂ ਨੇ ਇਹੀ ਕਿਹਾ ਕਿ ਇਹਨੂੰ ਜਿਹੜਾ ਹੈ $800 ਤੇ ਜਾਂ $750 ਤੇ ਕੀਤਾ ਜਾਵੇ, ਜਿੱਦਾਂ ਕਿ ਸਾਡਾ ਜਿਹੜਾ ਮੇਨ ਕੰਪੀਟੀਟਰ ਪਾਕਿਸਤਾਨ ਹੈ, ਉਹਨਾਂ ਦੀ ਜਿਹੜੀ MEP ਆ ਉਹ that is $700, ਤੇ ਉਹਨਾਂ ਕੋਲ ਜਿਹੜਾ ਕੀ ਹੈ ਸ਼ੇਅਰ ਐਕਸਪੋਰਟ ਦਾ ਵੱਧ ਰਿਹਾ, ਸਾਡਾ ਐਕਸਪੋਰਟ ਦਾ ਸ਼ੇਅਰ ਜਿਹੜਾ ਉਹ ਉਸ ਕਰਕੇ ਘਟ ਰਿਹਾ।
Jagbani ਟੀਵੀ ਲਈ ਗੁਰਦੀਪ ਟੱਕਰ ਦੀ ਰਿਪੋਰਟ।